ਜ਼ੀਰਕਪੁਰ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਪੁਲਿਸ ਦੇ ਵੱਲੋਂ ਵੀਆਈਪੀ ਰੋਡ ਦੇ ਉੱਪਰ ਹਾਈ ਪ੍ਰੋਫਾਈਲ ਬੈਰੀਕੇਡਿੰਗ ਕਰ ਦਿੱਤੀ ਗਈ। ਇਸ ਮੌਕੇ ਤੇ ਐਸਪੀਡੀ ਮੋਹਾਲੀ ਮਨਪ੍ਰੀਤ ਸਿੰਘ, ਡੀਐਸਪੀ ਜਸਵਿੰਦਰ ਸਿੰਘ ਤੇ ਐਸਐਚਓ ਜਸਕਵਲ ਸਿੰਘ ਸੇਖੋਂ ਆਪਣੀ ਟੀਮ ਦੇ ਨਾਲ ਮੌਕੇ ਤੇ ਮੌਜੂਦ ਸਨ। ਦੱਸ ਦਈਏ ਕਿ ਜ਼ੀਰਕਪੁਰ ਵੀਆਈਪੀ ਰੋਡ ਦੇ ਉੱਪਰ ਡੋਮਿਨੋਜ਼ ਚੌਂਕ ਤੇ ਭਾਰੀ ਪੁਲਿਸ ਬਲ ਨੂੰ ਤਾਇਨਾਤ ਕੀਤਾ ਗਿਆ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਜ਼ੀਰਕਪੁਰ ਵੀਆਈਪੀ ਰੋਡ ਦੇ ਉੱਪਰ ਪੁਲਿਸ ਦੇ ਵੱਲੋਂ ਹਾਈਟੈਕ ਨਾਕਾ ਲਗਾ ਦਿੱਤਾ ਗਿਆ ਹੈ, ਹਾਈ ਪ੍ਰੋਫਾਈਲ ਬੈਰੀਕੇਡਿੰਗ ਕੀਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਨੂੰ ਵੀ ਇੱਥੇ ਤਾਇਨਾਤ ਕਰ ਦਿੱਤਾ ਗਿਆ ਹੈ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਸਾਰੀ ਮੋਹਾਲੀ ਪੁਲਿਸ ਨੇ ਅ, ਦੇ ਨਾਲ ਨਾਲ ਸਾਰੇ ਪੰਜਾਬ ਪੁਲਿਸ ਨੇ ਇੱਕ ਕੈਂਪੇਨ ਸ਼ੁਰੂ ਕੀਤੀ ਹੈ, ਜਿਹੜੀ ਪਬਲਿਕ ਪਲੇਸਿਸ ਤੇ ਡਰਿੰਕਿੰਗ ਜਿਹੜੀ ਚੱਲਦੀ ਹੈ, ਉਹਨੂੰ ਬਿਲਕੁਲ ਬੰਦ ਕੀਤਾ ਜਾਊਗਾ ਤੇ ਉਸੇ ਦੇ ਸਬੰਧ ਦੇ ਵਿੱਚ ਇਹ ਅੱਜ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ ਜ਼ੀਰਕਪੁਰ ਦੇ ਵਿੱਚ।
ਤੇ ਅ, ਸਰ, ਕਿ- ਕਿਸ ਤਰੀਕੇ ਨਾਲ ਚੈਕਿੰਗ, ਕੁਝ ਐਲਕੋਮੀਟਰਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ? ਬੁਲਟ ਦੇ ਹੁਣ ਦੇਖਿਆ ਗਿਆ ਪਟਾਕੇ ਵੀ ਚੈੱਕ ਕੀਤੇ ਗਏ ਨੇ।
ਬਿਲਕੁਲ ਜੀ, ਐਲਕੋਮੀਟਰ ਦਾ ਵੀ ਯੂਜ਼ ਕੀਤਾ ਜਾ ਰਿਹਾ ਹੈ। ਜਿਹੜਾ ਨੋਇਸ ਪੋਲਿਊਸ਼ਨ ਵਗੈਰਾ ਕਰ ਰਹੇ ਨੇ ਜਿਹੜੇ ਬੁਲਟ, ਜਿਵੇਂ ਤੁਸੀਂ ਦੱਸ ਰਹੇ ਹੋ, ਪਟਾਕੇ ਮਾਰਨ ਵਾਲੇ, ਇਹ ਵੀ ਚੈੱਕ ਕੀਤੇ ਗਏ ਆ। ਵੈਸੇ ਵੀ ਜਿਹੜੇ ਨਾਰਮਲ ਡਾਕੂਮੈਂਟਸ ਨੇ, ਜੋ ਮੋਟਰ ਵਹੀਕਲ ਐਕਟ ਦੇ ਅਕੋਰਡਿੰਗਲੀ ਹਰੇਕ ਵਹੀਕਲ ਦੇ ਚਾਹੀਦੇ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਫੈਸਟਿਵ ਸੀਜ਼ਨ ਹੈ ਜੀ, ਅ, ਤਿਉਹਾਰਾਂ ਦਾ ਅ, ਸਮਾਂ ਚੱਲ ਰਿਹਾ ਹੈ, ਉਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਪ੍ਰਬੰਧ ਹੋਰ ਦੇਖਣ ਨੂੰ ਮਿਲਣਗੇ ਜ਼ੀਰਕਪੁਰ ਦੇ ਵਿੱਚ? ਔਰ ਵੀਆਈਪੀ ਰੋਡ ਜਿਹੜੀ ਹੈ ਸਭ ਤੋਂ ਕਰੂ- ਅ, ਕਹਿ ਸਕਦੇ ਹਾਂ ਕਿ ਰਸ਼ ਵਾਲੀ ਵੀ ਔਰ ਕ੍ਰੂਸ਼ਲ ਵੀ ਹੈ।
ਬਿਲਕੁਲ ਜੀ, ਵੀਆਈਪੀ ਰੋਡ ਦੇ ਇਲਾਵਾ ਸਾਰੇ ਜ਼ੀਰਕਪੁਰ ਦੇ ਵਿੱਚ ਹੀ ਜਿਹੜੀ ਇਹ ਚੈਕਿੰਗ ਚੱਲ ਰਹੀ ਹੈ, ਹੌਲੀ ਹੌਲੀ ਅਸੀਂ ਇਹਨੂੰ ਸਾਰੇ ਜ਼ੀਰਕਪੁਰ ਦੇ ਵਿੱਚ ਹੀ ਵਧਾਵਾਂਗੇ ਤੇ ਜਿਵੇਂ ਤੁਸੀਂ ਦੱਸ ਰਹੇ ਹੋ, ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਵੀ ਜਿਹੜੀ ਇਹ ਹੋਰ ਜਿਹੜੀ ਕੰਪੇਨ ਹੈ, ਇਹਨੂੰ ਹੋਰ ਇੰਟੈਂਸ ਕਰਾਂਗੇ।
ਸਰ, ਜਿਸ ਤਰ੍ਹਾਂ ਸੁਸਾਇਟੀਜ਼ ਵਿੱਚ ਚੈਕਿੰਗ ਦਾ ਕੁਝ ਪਲਾਨ ਹੈ ਜੀ ਅੱਗੇ, ਕਿਉਂਕਿ ਰੈਜ਼ੀਡੈਂਸ਼ੀਅਲ ਏਰੀਆ ਹੈ ਪਲੱਸ ਕਮਰਸ਼ੀਅਲ ਹੈ?
ਹਾਂਜੀ, ਮੈਂ ਜਿਵੇਂ ਤੁਹਾਨੂੰ ਦੱਸ ਹੀ ਰਿਹਾ, ਹੌਲੀ ਹੌਲੀ ਜਿਹੜੀਆਂ ਜਿੰਨੀਆਂ ਵੀ ਰੈਜ਼ੀਡੈਂਸ਼ੀਅਲ ਏਰੀਆਜ਼ ਨੇ ਜਿਹੜੇ ਜ਼ੀਰਕਪੁਰ ਦੇ, ਹੌਲੀ ਹੌਲੀ ਸੁਸਾਇਟੀਜ਼ ਦੇ ਵਿੱਚੋਂ ਵੀ ਵੈਰੀਫਿਕੇਸ਼ਨ ਕੀਤੀ ਜਾਊਗੀ। ਜਾਂ ਜ਼ਿਆਦਾਤਰ ਜ਼ੀਰਕਪੁਰ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਜ਼ਿਆਦਾ ਸਮੱਸਿਆ ਉਹ ਟੈਨੈਂਟਸ ਦੀ ਹੈ। ਤੁਸੀਂ ਟੈਨੈਂਟਸ ਦੀ ਵੈਰੀਫਿਕੇਸ਼ਨ ਕਰਾਉਣ ਤੋਂ ਬਾਅਦ ਜਿਹੜੇ ਜਿੰਨੇ ਵੀ ਮਕਾਨ ਮਾਲਕ ਨੇ, ਉਹਨਾਂ ਨੂੰ ਕੁਝ ਅਸੀਂ ਇੱਕ ਮਹੀਨੇ ਕੁ ਤੱਕ ਦਾ ਟਾਈਮ ਦੇਵਾਂਗੇ ਵੈਰੀਫਿਕੇਸ਼ਨ ਕਰਾਉਣ ਲਈ। ਉਸ ਤੋਂ ਬਾਅਦ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਊਗਾ।